ਪੰਜਾਬ ਸਰਕਾਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਨਸ਼ੇ ਦੇ ਖਿਲਾਫ ਮੁਹਿੰਮ ਚਲਾ ਕੇ ਤੇ ਪੰਜਾਬ ਦੀ ਜਵਾਨੀ ਬਚਾਉਣ ਦਾ ਕੰਮ ਕੀਤਾ ਹੈ। ਤੇ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਬਹੁਤ ਵੱਡਾ ਰੋਲ ਹੈ। ਪੁਲਿਸ ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ ਹੈ। ਨਸ਼ੇ ਦੇ ਜਿੰਨੇ ਵੀ ਤਸਕਰ ਸੀ, ਫੜ ਫੜ ਕੇ ਇਹਨਾਂ ਨੇ ਜੇਲ੍ਹਾਂ 'ਚ ਡੱਕਤੇ ਨੇ।
ਨਸ਼ਿਆਂ ਦਾ ਕੋਹੜ ਦਿਨੋਂ ਦਿਨ ਖਤਮ ਹੋ ਰਿਹਾ ਵੈਸੇ ਜੀ, ਤੇ ਨਵੀਂ ਪੀੜ੍ਹੀ ਯਾਨੀ ਕਿ ਗਰਾਊਂਡ ਨਾਲ ਆਪਣੇ ਬਹੁਤ ਜੁੜਨ ਡੇ ਬੱਚੇ ਜੀ, ਵਧੀਆ ਮਿਹਨਤ ਕਰਨ ਡੇ ਆ।
ਸਾਡੀ ਜਿਹੜੀ ਸ੍ਰੀ ਹਰਗੋਬਿੰਦ ਪੁਲਿਸ ਆ, ਉਹ ਵੀ ਬਹੁਤ ਵਧੀਆ ਕੰਮ ਕਰ ਰਹੀ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ, ਉਹਦੇ ਵਿੱਚ ਖਰੇ ਉਤਰੇ ਆ ਤੇ ਸਾਡੇ ਪਿੰਡ ਦੇ ਵਿੱਚੋਂ ਵੀ ਨਸ਼ਾ, ਇਹ ਗੱਲ ਹੈ, ਬਿਲਕੁਲ ਮੁਕਤ ਹੋ ਚੁੱਕਿਆ।
ਉਹ ਆਪਣੇ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ YudhNashianVirudh, ਉਹਦੇ ਵਿੱਚ ਮਤਲਬ ਸਾਡੇ ਪਿੰਡ ਦੇ ਟੋਟਲੀ ਮਤਲਬ ਇਸ ਟਾਈਮ ਸਫਾਇਆ ਹੋ ਚੁੱਕਾ ਨਸ਼ਾ।
ਨਸ਼ਾ ਤਸਕਰਾਂ ਵਿਰੁੱਧ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਏਰੀਆ ਵਿੱਚ ਪੂਰੀ ਸਖਤੀ ਵਰਤੀ ਜਾ ਰਹੀ ਹੈ। ਇਹਨਾਂ ਪਾਸੋਂ ਬਰਾਮਦਗੀ ਕਰਕੇ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਜਾ ਰਿਹਾ ਹੈ। ਜੋ ਬੱਚੇ ਗਲਤ ਸੰਗਤ ਵਿੱਚ ਪਾ ਕੇ ਨਸ਼ਾ ਕਰਨ ਦੇ ਆਦੀ ਹੋ ਗਏ ਹਨ, ਉਹਨਾਂ ਨੂੰ ਸਰਕਾਰ ਵੱਲੋਂ ਹਸਪਤਾਲ ਵਿੱਚ ਦਿੱਤੀ ਗਈ ਜਾ ਰਹੀ ਫ੍ਰੀ ਸਹੂਲਤ ਮੈਡੀਸਨ ਦਵਾਈ ਜਾ ਰਹੀ ਹੈ। ਸਕੂਲਾਂ ਗਰਾਊਂਡਾਂ ਵਿੱਚ ਜਾ ਕੇ ਛੋਟੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਪਿੰਡਾਂ ਦੀਆਂ ਪੰਚਾਇਤਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ, ਜੋ ਲੋਕ ਪਿੰਡ ਦੇ ਨਸ਼ਾ ਵੇਚਣ ਦੇ ਆਦੀ ਹਨ, ਉਹਨਾਂ ਦੀ ਸਿਫਾਰਸ਼ ਨਾ ਕਰਨ ਬਾਰੇ ਅਤੇ ਉਹਨਾਂ ਦੀ ਜ਼ਮਾਨਤ ਨਾ ਦੇਣ ਬਾਰੇ ਅਗਾਹ ਕੀਤਾ ਜਾ ਰਿਹਾ ਹੈ।